ਲਾਹੇ ਬਿਡਾਨੀ ਆਸ। ਬਾਕੀ ਜਿਹੜੀ ਆਸ ਹੈ ਵਿਡਾਨੀ ਆਸ, ਕਿਸੇ ਬੰਦੇ ਤੇ ਆਸ, ਉਹਦਾ ਤਿਆਗ ਕਰ ਦੇ। ਕਿਉਂਕਿ ਮਹਾਰਾਜ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਬੰਦੇ ਤੇ ਟੇਕ ਰੱਖੇਗਾ, ਟੇਕ ਵਿਅਰਥ ਚਲੇ ਜਾਏਗੀ। ਦੇਣ ਵਾਲਾ ਇੱਕ ਪਰਮੇਸ਼ਰ, ਇੱਕ ਵਾਹਿਗੁਰੂ ਹੈ, ਇੱਕ ਅਕਾਲ ਪੁਰਖ ਹੈ। ਤੇ ਸਾਧ ਸੰਗਤ ਮਹਾਰਾਜ ਕਹਿੰਦੇ ਫਿਰ ਤੂੰ ਕਰਨਾ ਕੀ ਹੈ? ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਜਦੋਂ ਤੂੰ ਆਪਣਾ ਸਹਾਰਾ ਪਰਮੇਸ਼ਰ ਦਾ ਨਾਮ ਮੰਨ ਲਿਆ ਨਾ, ਨਾਮ ਨੂੰ ਸਹਾਰਾ ਬਣਾ ਲਿਆ, ਤੇ ਮਹਾਰਾਜ ਕਹਿੰਦੇ ਤੇਰੇ ਕਾਰਜ ਆਪਣੇ ਆਪ ਹੀ ਰਾਸ ਆ ਜਾਣਗੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਪਰ ਕਦੋਂ? ਜਦੋਂ ਤੂੰ ਸਹਾਰਾ ਪਰਮੇਸ਼ਰ ਦਾ ਨਾਮ ਬਣਾ ਲਿਆ, ਨਾਮ ਨੂੰ ਆਪ ਦਾ ਆਸਰਾ ਬਣਾ ਲਿਆ। ਜਿਹੜੇ ਭਗਤ ਜਨ ਹੁੰਦੇ ਪਰਮੇਸ਼ਰ ਦੇ ਪਿਆਰੇ, ਉਹ ਨਾਮ ਦੇ ਆਸਰੇ ਹੁੰਦੇ ਸੰਗਤ ਜੀ। ਉਹਨਾਂ ਨੂੰ ਹੋਰ ਕਿਸੇ ਦੁਨੀਆ ਦੀ ਚੀਜ਼ ਦਾ ਆਸਰਾ ਨਹੀਂ ਹੁੰਦਾ, ਨਾ ਕਿਸੇ ਬੰਦੇ ਦਾ ਆਸਰਾ ਹੁੰਦਾ, ਨਾ ਕਿਸੇ ਧਨ ਦੌਲਤ ਦਾ ਆਸਰਾ ਹੁੰਦਾ। ਸਾਧ ਸੰਗਤ ਉਹਨਾਂ ਨੂੰ ਕੇਵਲ ਇੱਕ ਨਾਮ ਦਾ ਆਸਰਾ। ਤਦੀ ਭਗਤ ਜੀ ਕਹਿੰਦੇ, ਰੱਬ ਦੇ ਪਿਆਰੇ ਕਹਿੰਦੇ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਰਜ ਸਵਾਰਦਾ। ਸਾਧ ਸੰਗਤ ਜਿਹੜੇ ਨਾਮ ਨਾਲ ਜੁੜ ਗਏ ਉਹਨਾਂ ਦੇ ਕਾਰਜ ਪਰਮੇਸ਼ਰ ਆਪ ਸਵਾਰਦਾ ਹੈ। ਜਿਹੜੇ ਕਰਦੇ ਨੇ ਭਗਤੀ ਤੇਰੀ, ਤਿਨਾਂ ਦੇ ਤੂੰ ਕਾਜ ਸਵਾਰਦਾ। ਜਿਹੜੇ ਕਰਦੇ ਨੇ ਭਗਤੀ ਤੇਰੀ, ਤਿਨਾਂ ਦੇ ਤੂੰ ਕਾਜ ਸਵਾਰਦਾ।
ਜਿਹੜੇ ਕਰਦੇ ਨੇ ਭਗਤੀ ਤੇਰੀ ਤੂੰ ਕਾਜ ਸਵਾਰਦਾ।
ਜਿਹੜੇ ਕਰਦੇ ਨੇ
ਜਿਹੜੇ ਕਰਦੇ ਨੇ ਭਗਤੀ ਤੇਰੀ
ਤਿਨਾਂ ਦੇ ਤੂੰ ਕਾਜ ਸਵਾਰਦਾ।
ਕਾਜ ਸਵਾਰਦਾ। ਭਗਤੀ ਤੇਰੇ ਤਿਨਾਂ ਦੇ ਤੂੰ ਕਾਜ ਸਵਾਰ। ਜਿਹੜੇ ਕਰਦੇ ਨੇ ਭਗਤੀ ਤੇਰੇ
ਤਿਨਾਂ ਦੇ ਤੂੰ
ਕਾਜ ਸਵਾਰਦਾ।
ਪਿਆਰੇ ਜੀ, ਤਿਨਾਂ ਦੇ ਤੂੰ ਕਾਜ ਸਵਾਰਦਾ। ਮੇਰੇ ਪਿਆਰੇ, ਤਿਨਾਂ ਦੇ ਤੂੰ ਕਾਜ ਸਵਾਰਦਾ।
ਤਿਨਾਂ ਦੇ ਤੂੰ ਕਾਜ ਸਵਾਰਦਾ। ਮੇਰੇ ਪਿਆਰੇ ਤਿਨਾਂ ਦੇ ਤੂੰ ਪਿਆਰੇ।
ਤਿਨਾਂ ਦੇ ਤੂੰ ਕਾਜ ਸਵਾਰਦਾ। ਮੇਰੇ ਜੀ ਤਿਨਾਂ ਦੇ ਤੂੰ ਸਵਾਰਦਾ।
ਜਿਹੜੇ ਕਰਦੇ ਨੇ ਭਗਤੀ ਤੇਰੀ, ਤਿੰਨਾਂ ਦੇ ਤੂੰ ਕਾਜ ਸਵਾਰਦਾ। ਜਿਹੜੇ ਕਰਦੇ ਨੇ ਭਗਤੀ ਤੇਰੀ, ਤਿੰਨਾਂ ਦੇ ਤੂੰ ਕਾਜ ਸਵਾਰਦਾ।
ਜਿਹੜੇ ਕਰਦੇ ਨੇ ਭਗਤੀ ਤੇਰੇ, ਤਿਨਾਂ ਦੇ ਤੂੰ ਕਾਜ ਸਵਾਰਦਾ।
ਤਿੰਨਾਂ ਦੇ ਤੂੰ ਕਾਜ ਸਵਾਰਦਾ।
ਜਿਹੜੇ ਕਰਦੇ ਨੇ ਭਗਤੀ ਤੇਰੀ, ਤਿਨਾਂ ਦੇ ਤੂੰ ਕਾਜ ਸਵਾਰਦਾ। ਭਗਤੀ ਤੇਰੇ ਤਿਨਾਂ ਦੇ ਤੂੰ ਕਾਜ ਸਵਾਰ। ਜਿਹੜੇ ਕਰਦੇ ਨੇ ਭਗਤੀ ਤੇਰੇ ਕਾਜ ਸਵਾਰ।
ਤਿੰਨਾਂ ਦੇ ਤੂੰ ਕਾਜ ਸਵਾਰਦਾ। ਵਾਹਿਗੁਰੂ। ਜਿਹੜੇ ਭਗਤ ਜਨ ਰੱਬ ਦੇ ਪਿਆਰੇ ਪਰਮੇਸ਼ਰ ਦੇ ਨਾਮ ਨਾਲ ਜੁੜ ਗਏ, ਸਾਧ ਸੰਗਤ ਗੁਰੂ ਸਾਹਿਬ ਦੀ ਕਿਰਪਾ ਹੋ ਜੇ, ਨਾਮ ਤੇ ਭਰੋਸਾ ਬਣ ਜੇ, ਵਿਸ਼ਵਾਸ ਬਣ ਜੇ, ਬੜੀ ਵੱਡੀ ਕਿਰਪਾ ਹੈ। ਕਿਉਂਕਿ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੈ ਨਾ, ਗੁਰੂ ਸਾਹਿਬ ਉਹਨਾਂ ਨੂੰ ਨਾਮ ਹੀ ਦ੍ਰਿੜ ਕਰਾਉਂਦੇ ਨੇ। ਬਾਹਰ ਜਾਊਂ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮੈਂ, ਜਿਨ ਸੀਧਾ ਮਾਰਗ ਦਿਖਾਇਆ। ਆਪਣੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਲਿਹਾਰੇ ਜਾਈਏ। ਕਿਉਂ ਭਾਈ? ਜਿਨ੍ਹਾਂ ਨੇ ਨਾਮ ਦ੍ਰਿੜ ਕਰਾ ਦਿੱਤਾ ਕਿ ਨਾਮ ਹੀ ਸੱਚ ਹੈ, ਨਾਮ ਹੀ ਤੇਰਾ ਆਸਰਾ ਹੈ। ਸਾਧ ਸੰਗਤ ਗੁਰੂ ਨਾਨਕ ਦੇ ਘਰ 'ਚ ਕੇਵਲ ਨਾਮ ਦੀ ਵਡਿਆਈ ਹੈ। ਸਾਧ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਜਿਨ੍ਹਾਂ ਨੇ ਮਨ ਲੀਨ ਕਰ ਲਿਆ ਨਾਮ 'ਚ। ਆਠ ਦਮ ਕੋ ਛੀਪਰੋ ਹੋਇਓ ਲਖੀਣਾ, ਜਿਹਨੂੰ ਦਮੜੀ ਦਾ ਕਹਿੰਦੇ ਸੀ ਲੋਕ, ਨਾਮ ਨਾਲ ਜੁੜ ਕੇ ਲੱਖਾਂ ਦਾ ਹੋ ਗਿਆ। ਬੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਨੀਚ ਕੁਲਾ ਜਲਾਹਰੋ ਭਇਓ ਗੁਨੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਿਣਿਆ। ਇਹ ਵਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ। ਧੰਨਾ ਬੜ ਭਾਗਾ, ਨਾਮ ਨਾਲ ਜੁੜ ਕੇ ਧੰਨਾ ਵੱਡਿਆਂ ਭਾਗਾਂ ਵਾਲਾ ਹੋ ਗਿਆ। ਸਾਧ ਸੰਗਤ ਇੱਕ ਛੱਪਰੀ ਵੀ ਸੁਹਾਵੀ ਹੋ ਜਾਂਦੀ ਹੈ ਜਿੱਥੇ ਉਹਦਾ ਨਾਮ ਜਪਿਆ ਜਾਵੇ। ਸਭ ਕਹਿੰਦੇ ਭਲੀ ਸੁਹਾਵੀ ਛਾਪਰੀ ਜਾ ਮੈਂ ਹਰ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਵਿਸਰਾਏ। ਐਸੀ ਨਾਮ ਦੀ ਵਡਿਆਈ ਹੈ, ਐਸੀ ਨਾਮ ਦੀ ਵਡਿਆਈ ਹੈ ਸੰਗਤ ਜੀ। ਮਹਾਰਾਜ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛਤਾਏ। ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਵੈ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾ। ਦਾ ਨਾਮ ਕਿਸੇ ਦਾ ਮਨ ਮੰਨ ਗਿਆ ਨਾ ਨਾਮ ਤੇ, ਸਤਿਗੁਰੂ ਜੀ ਕਹਿੰਦੇ ਉਹਦੀ ਗਤ ਕਹੀ ਨਹੀਂ ਜਾ ਸਕਦੀ। ਕਾਗਦ ਕਲਮ ਵੀ ਉਹਦਾ ਜਸ ਲਿਖ ਨਹੀਂ ਸਕਦੇ। ਕਿਹਨਾਂ ਦਾ? ਜਿਨ੍ਹਾਂ ਦਾ ਨਾਮ ਤੇ ਭਰੋਸਾ ਹੋ ਗਿਆ, ਨਾਮ ਤੇ ਵਿਸ਼ਵਾਸ ਹੋ ਗਿਆ। ਪਰ ਅੱਜ ਬਦਕਿਸਮਤੀ ਸਾਡੀ ਕਿ ਅਸੀਂ ਉਹ ਸਾਰਾ ਕੁਝ ਕਰਦੇ ਹਾਂ, ਨਾਮ ਨਾਲ ਮਨ ਹੀ ਨਹੀਂ ਜੁੜ ਰਿਹਾ। ਕਿਉਂ ਨਹੀਂ ਜੁੜ ਰਿਹਾ? ਕਿਉਂਕਿ ਨਾਮ ਤੇ ਭਰੋਸਾ ਨਹੀਂ। ਸਾਧ ਸੰਗਤ ਕੇਵਲ ਨਾਮ ਦੀ ਵਡਿਆਈ ਕਰਦੀ ਹੈ ਸੰਗਤ ਜੀ, ਨਾਮ ਦੀ ਵਡਿਆਈ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਬਦ ਹੈ ਭੈਰੋਂ ਰਾਗ ਦੇ ਵਿੱਚ, ਜੀਵਨ ਸਫਲ ਹੋ ਗਿਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਸਾਧ ਸੰਗਤ ਗੁਰੂ ਸਾਹਿਬ ਕਹਿੰਦੇ ਕਮਾਲ ਹੈ, ਕਹਿੰਦੇ ਨਾਮ ਹਮਾਰਾ ਵੇਦ ਹਰਨਾਦ। ਚਾਰ ਵੇਦ ਨੇ ਸਨਾਤਨ ਧਰਮ ਦੇ ਵਿੱਚ। ਸਾਧ ਸੰਗਤ ਨਾਦ, ਜਿਹੜੇ ਜੋਗੀ ਹੁੰਦੇ ਨਾਦ ਦੀ ਗੱਲ ਕਰਦੇ। ਤੇ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਗੁਰੂ ਕੇ ਸਿੱਖ ਲਈ ਪਰਮੇਸ਼ਰ ਦਾ ਨਾਮ ਹੀ ਵੇਦ ਹੈ। ਗੁਰੂ ਕੇ ਸਿੱਖ ਲਈ ਪਰਮੇਸ਼ਰ ਦਾ ਨਾਮ ਹੀ ਨਾਦ ਹੈ। ਸੱਚੇ ਪਾਤਸ਼ਾਹ ਕਹਿੰਦੇ ਨਾਮ ਹਮਾਰੇ ਪੂਰੇ ਕਾਜ। ਤੇ ਗੁਰੂ ਕੇ ਸਿੱਖ ਨੂੰ ਭਰੋਸਾ ਬਣ ਗਿਆ ਕਿ ਜੇ ਮੈਂ ਨਾਮ ਨਾਲ ਜੁੜ ਗਿਆ ਤੇ ਮੇਰੇ ਸਾਰੇ ਕਾਰਜ ਜਿਹੜੇ ਨੇ ਉਹ ਪੂਰੇ ਹੋ ਜਾਣੇ ਨੇ। ਆਖੋ ਸਤਨਾਮ ਇੰਨਾ ਵਿਸ਼ਵਾਸ ਵੀ ਹੁਣ ਨਾਮ ਨਾਲ ਮਨ ਜੁੜ ਗਿਆ, ਬਾਕੀ ਤੇ ਸਾਰਾ ਕੁਝ ਆਪੇ ਹੀ ਹੋਈ ਜਾਣਾ।
ਸ਼੍ਰੀ ਵਾਹਿਗੁਰੂ।
ਨਾਮ ਹਮਾਰੇ ਪੂਰਨ ਕਾਜ, ਕਹਿੰਦੇ ਸਾਰੇ ਕਾਰਜ ਮੇਰੇ ਆਪਣੇ ਆਪ ਹੀ ਪੂਰਨ ਹੋਣ ਲੱਗ ਪਏ ਜਦੋਂ ਨਾਮ ਨਾਲ ਜੁੜ ਪਿਆ। ਐਸੀ ਨਾਮ ਦੀ ਵਡਿਆਈ।
ਸਾਧ ਸੰਗਤ, ਭਗਤ ਕਬੀਰ ਜੀ ਜਿਹੜੇ ਨਾਮ ਦੀ ਗੱਲ ਕਰਦੇ, ਨਾਮ ਨਾਲ ਜੁੜੇ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ 'ਚ ਨਾਮ ਨਾਲ ਜੁੜੀਆਂ ਰੂਹਾਂ ਨੂੰ ਹੀ ਥਾਂ ਹੈ, ਹੋਰ ਕਿਸੇ ਨੂੰ ਥਾਂ ਨਹੀਂ ਹੈ। ਭਗਤ ਕਬੀਰ ਜੀ ਦੀ ਮਹਿਮਾ ਬੜੀ ਸਾਧ ਸੰਗਤ ਦੂਰ ਦਰਾਡਿਆਂ ਤੱਕ ਫੈਲ ਗਈ। ਤੁਹਾਨੂੰ ਪਤਾ ਹੈ ਜਦੋਂ ਕਿਸੇ ਦੀ ਸੋਭਾ ਹੋ ਜੇ ਨਾ, ਤੇ ਪਿਆਰਿਓ ਲੋਕੀ ਉਹਦੇ ਨਾਲ ਈਰਖਾ ਵੀ ਕਰਨ ਲੱਗ ਪੈਂਦੇ ਨੇ। ਦੁਸ਼ਟ ਚੌਂਕੜੀ ਸਦਾ ਕੂੜ ਕਮਾਵੇ, ਨਾ ਬੂਝੈ ਨਾ ਵਿਚਾਰੈ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਭਾਈ ਉਸਤਤ ਇਹਦੀ ਤਾਂ ਹੋ ਰਹੀ, ਇਹਦੇ ਜੀਵਨ 'ਚ ਸੱਚ ਆ ਗਿਆ। ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ। ਉਹ ਐਵੇਂ ਹੀ ਈਰਖਾ ਕਰਨ ਲੱਗ ਪੈਂਦੇ ਨੇ, ਐਵੇਂ ਹੀ ਸਾਧ ਸੰਗਤ ਨਿੰਦਿਆ ਕਰੀ ਜਾਣਗੇ, ਮਾੜਾ ਚੰਗਾ ਬੋਲੀ ਜਾਣਗੇ। ਤੇ ਕੁਛ ਲੋਕਾਂ ਨੇ ਸੋਚਿਆ ਵੀ ਭਗਤ ਕਬੀਰ ਜੀ ਦੀ ਬੜੀ ਮਹਿਮਾ ਹੋ ਰਹੀ ਹੈ ਕਿ ਕੋਈ ਇਸ ਤਰ੍ਹਾਂ ਦਾ ਕੋਈ ਜੁਗਾੜ ਲਗਾਉਂਦੇ ਆ ਕਿ ਲੋਕੀ ਭਗਤ ਜੀ ਦੀ ਨਿੰਦਿਆ ਕਰਨ, ਭਗਤ ਕਬੀਰ ਨੂੰ ਮਾੜਾ ਕਹਿਣ। ਸਾਧ ਸੰਗਤ, ਹੁਣ ਪਿਆਰਿਓ ਜਿਹੜੇ ਰੱਬ ਦੇ ਪਿਆਰੇ ਹੁੰਦੇ ਉਹਨਾਂ ਨੂੰ ਤੇ ਮਤਲਬ ਨਹੀਂ ਹੁੰਦਾ, ਨਾ ਨਿੰਦਿਆ ਨਾਲ, ਨਿੰਦਿਆ ਦੀ ਪਰਵਾਹ ਨਹੀਂ ਤੇ ਨਾ ਉਸਤਤ ਨਾਲ। ਸਾਹਿਬ ਦੀ ਗੁਰਬਾਣੀ ਕਹਿੰਦੀ ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਣਾ। ਉਹਨਾਂ ਨੇ ਤੇ ਨਿਰਵਾਣ ਪਦ ਖੋਜਣਾ, ਨਿਰਵਾਣ ਪਦ, ਵਿਕਾਰਾਂ ਤੋਂ ਰਹਿਤ ਪਦ, ਜਿੱਥੇ ਜਾ ਕੇ ਫੁਰਨੇ ਖਤਮ ਹੋ ਜਾਂਦੇ, ਉਹ ਪਦ ਉਹਨਾਂ ਨੇ ਖੋਜਣਾ। ਇਹ ਰੱਬ ਦੇ ਭਗਤਾਂ ਦਾ ਜੀਵਨ ਹੁੰਦਾ। ਸਾਧ ਸੰਗਤ, ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਸਾਡੀ ਕੋਈ ਉਸਤਤ ਕਰੇ ਤੇ ਭਾਵੇਂ। ਇਹ ਗੁਰੂ ਕੀ ਬਾਣੀ ਕਹਿ ਰਹੀ ਹੈ, ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਣਾ ਜੀ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਣਾ ਜੀ। ਉਸਤਤ ਨਿੰਦਾ ਦੋ
ਤੇ ਆ ਗਏ ਨਿਰਵਾਣਾ ਜੀ,
ਨਿੰਦਾ ਦੋ ਤਿਆਗੈ ਖੋਜੈ
ਨਿਰਵਾਣਾ ਜੀ, ਤੇ ਆ ਗਏ ਨਿਰਵਾਣਾ ਜੀ,
ਉਸਤਤ ਨਿੰਦਾ ਦੋ ਤਿਆਗੈ ਪਦ ਨਿਰਵਾਣਾ ਜੀ। ਖੋਜੈ ਪਦ ਨਿਰਵਾਣਾ ਜੀ, ਪਦ ਨਿਰਵਾਣਾ ਜੀ, ਖੋਜੈ ਪਦ ਨਿਰਵਾਣਾ ਜੀ।
ਨਿਰਵਾਣਾ ਜੀ, ਖੋਜੈ ਨਿਰਵਾਣਾ, ਨਿਰਵਾਣਾ ਜੀ, ਖੋਜੈ ਨਿਰਵਾਣਾ ਜੀ, ਜੀ ਖੋਜੈ ਨਿਰਵਾਨਾ, ਨਿਰਵਾਨਾ ਜੀ ਖੋਜੈ ਨਿਰਵਾਨਾ ਜੀ।
ਉਸਤਤ ਨਿੰਦਾ ਦਊ ਤਿਆਗੈ ਖੋਜੈ ਪਦ ਨਿਰਵਾਨਾ ਜੀ। ਉਸਤਤ ਨਿੰਦਾ ਦਊ ਤਿਆਗੈ ਖੋਜੈ ਪਦ ਨਿਰਵਾਨਾ ਜੀ।
ਨਿੰਦਾ ਦੋ ਤਿਆਗੈ ਖੋਜੈ ਨਿਰਵਾਨਾ ਜੀ।
ਉਸਤਤ ਨਿੰਦਾ ਦਊ
ਤਿਆਗੈ ਨਿਰਵਾਨਾ ਜੀ। ਤਿਆਗੈ ਖੋਜੈ ਨਿਰਵਾਨਾ ਜੀ। ਤਉ ਤਿਆਗੈ ਖੋਜੈ ਨਿਰਵਾਨਾ ਜੀ।
ਜੀ। ਵਾਹਿਗੁਰੂ ਖੋਜੈ ਪਦ ਨਿਰਵਾਣਾ। ਧਿਆਨ ਦਿਓ ਸੰਗਤ ਜੀ, ਮੇਰੀ ਬੇਨਤੀ ਹੈ, ਬਹੁਤ ਅਮੋਲਕ ਬਚਨ ਨੇ ਸਤਿਗੁਰਾਂ ਦੇ, ਇਹਨਾਂ ਨੂੰ ਐਵੇਂ ਨਾ ਸਮਝਿਓ। ਗਾਹਕ ਬਣ ਕੇ ਸੰਗਤ 'ਚ ਬੈਠੀਏ, ਵਪਾਰੀ ਸੱਚ ਦੇ ਵਣਜ ਦੇ ਵਪਾਰੀ ਬਣ ਕੇ ਸੰਗਤ ਵਿੱਚ ਬੈਠੀਏ। ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਸੁਣੇ ਤੋਂ ਬਿਨਾਂ ਨਾ ਲੰਘ ਜਾਵੇ ਕਿਤੇ। ਸੰਗਤ ਜੀ, ਨਿਰਵਾਣ ਪਦ ਜਿੱਥੇ ਜਾ ਕੇ ਫੁਰਨੇ ਖਤਮ ਹੋ ਜਾਂਦੇ, ਨਿਰੋਲ ਇੱਕ ਸੱਚ ਰਹਿ ਜਾਂਦਾ ਹੈ। ਉਹ ਐਸਾ ਪਦ ਹੈ, ਐਸੀ ਅਵਸਥਾ ਹੈ। ਉਸੇ ਪਦ ਦੀ ਪ੍ਰਾਪਤੀ ਲਈ ਪਰਮੇਸ਼ਰ ਦੇ ਪਿਆਰੇ ਉਦਮ ਕਰਦੇ ਨੇ, ਭਗਤੀ ਕਰਦੇ, ਸਿਮਰਨ ਕਰਦੇ, ਗੁਰੂ ਦੀ ਸੇਵਾ ਕਰਦੇ ਕਿ ਤਾਂ ਕਿ ਉਹ ਨਿਰਵਾਣ ਪਦ ਪ੍ਰਾਪਤ ਹੋ ਜੇ। ਸਾਧ ਸੰਗਤ, ਦੁਨੀਆ ਦੀ ਉਸਤਤ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਸਾਹਿਬ ਦੀ ਗੁਰਬਾਣੀ ਖੰਡਨ ਕਰਦੀ ਹੈ ਇਸ ਗੱਲ ਦਾ। ਸਾਹਿਬ ਤਾਂ ਕਹਿੰਦੇ, ਜੇ ਜੁਗ ਚਾਰੇ ਆਰਜ਼ਾਂ ਹੋਰ ਦਸੂਣੀ ਹੋਏ। ਚਾਰੇ ਜਿੰਨਾ ਜੁਗਾਂ ਜਿੰਨੀ ਤੇਰੀ ਉਮਰ ਹੋਵੇ, ਉਹ ਤੋਂ ਵੀ 10 ਗੁਣਾ ਹੋਰ ਹੋਵੇ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਨੌਏ ਖੰਡਾਂ 'ਚ ਤੇਰੀ ਜਾਣ ਪਛਾਣ ਹੋਵੇ, ਸਾਰੇ ਤੇਰੇ ਹੁਕਮ 'ਚ ਚੱਲਦੇ ਹੋਣ। ਇਹ ਦੁਨੀਆ ਦੇ ਲੋਕਾਂ ਲਈ ਵੱਡੀਆਂ ਗੱਲਾਂ ਹੋ ਸਕਦੀਆਂ ਨੇ, ਭਗਤਾਂ ਲਈ ਨਹੀਂ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਚੰਗਾ ਨਾਉ, ਨਾਉ ਦੇ ਨਾਲ ਕੋਈ ਅਹੁਦਾ ਲਾ ਲਿਆ, ਦੁਨੀਆ ਦਾ ਜਸ ਲੈ ਲਿਆ, ਦੁਨੀਆ ਸੋਭਾ ਲਾਗੀ ਕਰਨ, ਇਹ ਤੇ ਸੰਤ ਜੀ ਨੇ ਤੇ ਮਹਾਰਾਜ ਜੀ ਨੇ ਤੇ ਬ੍ਰਹਮ ਗਿਆਨੀ ਨੇ, ਬੜਾ ਕੁਛ ਦੁਨੀਆ ਕਹਿ ਦਿੰਦੀ ਹੈ।
ਪਰ ਸਾਹਿਬ ਦੀ ਗੁਰਬਾਣੀ ਕਹਿੰਦੀ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ ਜੇ ਤੂੰ ਉਸ ਪ੍ਰੀਤਮ ਪਿਆਰੇ ਦੀ ਨਜ਼ਰ ਤੋਂ ਵਾਂਝਾ ਰਹਿ ਗਿਆ ਨਾ, ਉਹਦੀ ਦਰਗਾਹ 'ਚ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੂੰ ਕਹਿੰਦੇ ਅਣਜਾਣਾ ਵਾਂਗ ਘੁੰਮੇਗਾ ਉੱਥੇ ਵੀ, ਜਿਵੇਂ ਹੁਣ ਆਪਾਂ ਸਾਧ ਸੰਗਤ ਕਿਤੇ ਆਈਏ, ਇੱਥੇ ਵਿਆਹ 'ਚ ਹੀ ਆਇਆ ਕੋਈ, ਆਪਾਂ ਨੂੰ ਬੁਲਾਈਏ ਨਾ, ਉਹਦਾ ਸਤਿਕਾਰ ਨਾ ਕਰੀਏ, ਅਦਬ ਨਾ ਕਰੀਏ, ਫਿਰ ਉਹ ਅਣਜਾਣਾ ਵਾਂਗ ਹੀ ਸਾਧ ਸੰਗਤ ਘੁੰਮੇਗਾ ਵੀ ਕੋਈ ਬੁਲਾਉਂਦਾ ਹੀ ਨਹੀਂ, ਕੋਈ ਸਤਿਕਾਰ ਹੀ ਨਹੀਂ ਕਰਦਾ। ਮਹਾਰਾਜ ਕਹਿੰਦੇ ਰੱਬ ਦੀ ਦਰਗਾਹ 'ਚ ਤੇਰਾ ਇਹੋ ਜਿਹਾ ਹਾਲ ਹੋਣਾ, ਤੈਨੂੰ ਧਿਰਕਾਰਾਂ ਪੈਣੀਆਂ ਹੈ, ਉੱਥੇ ਕਿਸੇ ਨੇ ਤੈਨੂੰ ਮੂੰਹ ਨਹੀਂ ਲਾਉਣਾ ਜੇ ਤੂੰ ਰੱਬ ਦੀ ਨਜ਼ਰ ਤੋਂ ਵਾਂਝਾ ਰਹਿ ਗਿਆ। ਸਾਧ ਸੰਗਤ ਕਹਿਣ ਦਾ ਭਾਵ ਕਿ ਲੋਗਨ ਕੀ ਚਤਰਾਈ ਉਪਮਾ ਤੇ ਬਸੰਤਰ ਜਾਰ। ਬਸੰਤਰ ਕਹਿੰਦੇ ਅੱਗ ਨੂੰ, ਕਹਿੰਦੇ ਜੇ ਤੇਰੀ ਕੋਈ ਉਸਤਤ ਕਰਦਾ ਹੈ ਨਾ, ਉਹਨੂੰ ਕਹਿੰਦੇ ਘਰੇ ਜਾ ਕੇ ਅੱਗ 'ਚ ਸਾੜ ਦੇ, ਉਹਨੂੰ ਰੱਖੀਂ ਨਾ ਕੋਲ, ਤੈਨੂੰ ਖਰਾਬ ਕਰੇਗੀ, ਰੱਖੀਂ ਨਾ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਹਰਿਮੰਦਰ ਸਾਹਿਬ ਜਾਇਆ ਕਰਦੇ ਸੀ। ਕਈ ਵਾਰੀ ਉਹਨਾਂ ਨੇ ਘੰਟਾ ਘੰਟਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਮੱਥਾ ਰਗੜੀ ਜਾਣਾ। ਕਈ ਵਾਰੀ ਇਹ ਵੀ ਦੱਸਿਆ ਵੀ ਉਹਨਾਂ ਦੇ ਦਾਗ ਪੈ ਜਾਣਾ ਮਸਤਕ 'ਚ। ਕਿਸੇ ਨੇ ਕਿਹਾ, ਬਾਬਾ ਜੀ ਮੱਥਾ ਤਾਂ ਇੱਕ ਵਾਰੀ ਟੇਕਿਆ ਜਾਂਦਾ ਹੈ, ਤੁਸੀਂ ਘੰਟਾ ਘੰਟਾ ਮੱਥਾ ਰਗੜੀ ਜਾਂਦੇ ਹੋ, ਤੁਹਾਡੇ ਦਾਗ ਪੈ ਜਾਂਦਾ ਹੈ ਮਸਤਕ 'ਚ, ਇਹ ਕੀ ਕਰਦੇ ਹੋ ਤੁਸੀਂ? ਸੰਤ ਬਾਬਾ ਅਤਰ ਸਿੰਘ ਮਹਾਰਾਜ ਕਹਿੰਦੇ, ਭਾਈ ਜਿੰਨੇ ਮੱਥੇ ਮੈਨੂੰ ਸੰਗਤ ਟੇਕਦੀ ਹੈ, ਉਹ ਮੈਂ ਸਾਰੇ ਆ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟੇਕਦਾ ਹਾਂ। ਸੱਚੇ ਪਾਤਸ਼ਾਹ, ਮੈਂ ਤੇ ਤੁਹਾਡਾ ਨਿਮਾਣਾ ਜਿਹਾ ਸਿੱਖ ਹੈ, ਮੱਥੇ ਤੇ ਤੁਹਾਡੀ ਗੁਰਬਾਣੀ ਨੂੰ ਟਿਕਦੇ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹਨਾ, ਬੰਦੇ ਦੀ ਕੀ ਔਕਾਤ ਹੈ? ਸਾਧ ਸੰਗਤ ਕੋਈ ਬੰਦੇ ਨੂੰ ਮੱਥੇ ਟੇਕੇ, ਬੰਦੇ ਦੀ ਕੋਈ ਔਕਾਤ ਨਹੀਂ ਹੈ। ਇਹ ਤੇ ਸਿਜਦੇ ਹੁੰਦੇ ਗੁਰਬਾਣੀ ਨੂੰ, ਸਰੀਰ ਉਹੀ ਹੁੰਦਾ, ਵਿੱਚ ਸ਼ਰਾਬ ਪੈ ਗਈ, ਲੋਕੀ ਸ਼ਰਾਬੀ ਕਹਿਣ ਲੱਗ ਪੈਂਦੇ ਨੇ। ਵਿੱਚ ਕੋਈ ਹੋਰ ਨਸ਼ਾ ਪਾ ਲਿਆ ਤੇ ਲੋਕੀ ਨਸ਼ੇੜੀ ਕਹਿਣ ਲੱਗ ਪੈਂਦੇ। ਸਰੀਰ ਤੇ ਉਹੀ ਹੈ, ਜੇ ਉਸੇ ਸਰੀਰ ਦੇ ਵਿੱਚ ਗੁਰਬਾਣੀ ਪੈ ਗਈ ਤੇ ਪਿਆਰਿਓ ਲੋਕੀ ਸੰਤ ਕਹਿਣ ਲੱਗ ਪੈਂਦੇ ਨੇ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਫਿਰ ਸਰੀਰ ਸਤਕਾਰ ਸਰੀਰ ਦਾ ਨਹੀਂ ਹੈ, ਸਤਕਾਰ ਤੇ ਗੁਰੂ ਕੀ ਬਾਣੀ ਦਾ ਹੈ, ਸਤਕਾਰ ਤੇ ਪਰਮੇਸ਼ਰ ਦੇ ਨਾਮ ਦਾ ਹੈ। ਤਾਂ ਸਰੀਰ ਦਾ ਸਤਕਾਰ ਹੈ, ਤਾਂ ਸਰੀਰ ਉਹ ਪੂਜਣ ਯੋਗ ਹੋ ਜਾਂਦਾ ਹੈ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੈ ਸਭ ਕੋਈ। ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਈ। ਹੁਣ ਸਾਧ ਸੰਗਤ ਉਹ ਲੋਕਾਂ ਨੇ ਸੋਚਿਆ ਵੀ ਕਬੀਰ ਦੀ ਕਿੱਦਾਂ ਬੇਇੱਜ਼ਤੀ ਕਰੀਏ, ਕਿੱਦਾਂ ਇਹਨੂੰ ਨੀਵਾਂ ਦਿਖਾਈਏ।
ਤੇ ਸਾਧ ਸੰਗਤ ਕਬੀਰ ਨੂੰ ਪਤਾ ਕੋਈ ਨਹੀਂ, ਉਹਨਾਂ ਨੇ ਚਾਰੇ ਪਾਸੇ ਰੌਲਾ ਪਾ ਦਿੱਤਾ ਕਿ ਭਗਤ ਕਬੀਰ ਜੀ ਇੱਕ ਬਹੁਤ ਵੱਡਾ ਜੱਗ ਕਰ ਰਹੇ ਨੇ, 36 ਪ੍ਰਕਾਰ ਦੇ ਪਦਾਰਥ ਬਣਾ ਰਹੇ ਨੇ, ਗਰੀਬਾਂ ਨੂੰ ਬਸਤਰ ਵੰਡਣੇ ਨੇ। ਸਾਧ ਸੰਗਤ ਇੱਦਾਂ ਦਾ ਉਹਨਾਂ ਨੇ ਰੌਲਾ ਪਾਤਾ। ਜਿਹੜੀਆਂ ਸਾਧੂਆਂ ਦੀਆਂ ਮੰਡਲੀਆਂ ਸੀ, ਮੱਠ ਹੁੰਦੇ ਸੀ ਪਹਿਲਾਂ ਮੰਡਲੀਆਂ, ਸਾਧ ਸੰਗਤ ਅੱਜ ਵੀ ਸਾਡੇ ਇਲਾਕੇ 'ਚ ਮੰਡਲੀ ਆਉਂਦੀ ਹੈ ਹਰਿਦੁਆਰ ਤੋਂ, ਤੇ ਉਹ ਪੂਰਾ ਮੇਰਾ ਖਿਆਲ ਆ ਮਾਘ ਦਾ ਮਹੀਨਾ ਸਾਰਾ ਹੀ ਰਹਿੰਦੇ ਇੱਥੇ, ਤੇ ਘਰਾਂ ਘਰਾਂ 'ਚ ਉਹਨਾਂ ਨੂੰ ਪ੍ਰਸ਼ਾਦਾ ਹੁੰਦਾ, ਅੱਜ ਕਿਸੇ ਘਰੇ ਕੱਲ੍ਹ ਕਿਸੇ ਘਰੇ, ਇਸ ਤਰ੍ਹਾਂ ਮੰਡਲੀਆਂ ਆਇਆ ਕਰਦੀਆਂ ਸੀ। ਉਹਨਾਂ ਨੇ ਕੀ ਕੀਤਾ, ਉਹ ਸਾਧੂਆਂ ਦੇ ਜਿਹੜੇ ਮੱਠ ਸੀ ਨਾ, ਸਾਰਿਆਂ ਨੂੰ ਚਿੱਠੀਆਂ ਘੱਲ ਦਿੱਤੀਆਂ ਵੀ ਭਗਤ ਕਬੀਰ ਜੀ ਇੱਕ ਬਹੁਤ ਵੱਡਾ ਜੱਗ ਕਰ ਰਹੇ ਨੇ, 36 ਪ੍ਰਕਾਰ ਦੇ ਪਦਾਰਥ ਬਣਾਉਣਗੇ। ਭਗਤ ਕਬੀਰ ਨੂੰ ਪਤਾ ਕੋਈ ਨਹੀਂ। ਤੇ ਸਾਧ ਸੰਗਤ ਤੇ ਹੁਣ ਹੋਇਆ ਕਿ ਉਹ ਦਿਨ ਆਇਆ ਨਾ, ਤੇ ਬਾਹਰੋਂ ਤੇ ਸਾਧ ਸੰਗਤ ਹੁਣ ਸੰਗਤ ਆਉਣ ਲੱਗ ਪਈ ਭਗਤ ਕਬੀਰ ਦੇ ਨਗਰ ਵੱਲ ਨੂੰ, ਸਾਧੂਆਂ ਦੀਆਂ ਮੰਡਲੀਆਂ। ਤੇ ਭਗਤ ਕਬੀਰ ਜੀ ਦੇਖਦੇ ਸਾਧੂਆਂ ਦੀਆਂ ਮੰਡਲੀਆਂ ਆ ਰਹੀਆਂ, ਇਹ ਕਿੱਧਰ ਜਾ ਰਹੇ? ਕਿਤੇ ਰਸਤੇ 'ਚ ਭਗਤ ਕਬੀਰ ਜੀ ਮਿਲ ਗਏ, ਪੁੱਛਿਆ ਇੱਕ ਮੰਡਲੀ ਨੂੰ, ਤੁਸੀਂ ਕਿੱਥੇ ਜਾ ਰਹੇ ਹੋ? ਕਹਿੰਦੇ ਤੁਹਾਨੂੰ ਨਹੀਂ ਪਤਾ, ਇੱਥੇ ਅੱਗੇ ਨਗਰ 'ਚ ਇੱਕ ਭਗਤ ਕਬੀਰ ਰਹਿੰਦਾ ਹੈ, ਉਹ ਬਹੁਤ ਵੱਡਾ ਜੱਗ ਕਰ ਰਿਹਾ, 36 ਪ੍ਰਕਾਰ ਦੇ ਭੋਜਨ ਬਣਾ ਰਿਹਾ ਤੇ ਗਰੀਬਾਂ ਨੂੰ ਉਹਨੇ ਬਸਤਰ ਵੰਡਣੇ ਨੇ। ਕਬੀਰ ਬੜਾ ਹੈਰਾਨ। ਸਾਧ ਸੰਗਤ ਰੱਬ ਦੇ ਪਿਆਰਿਆਂ ਦੀ ਨਾ ਇੱਕ ਵੱਖਰੀ ਮਹਿਮਾ ਹੁੰਦੀ ਹੈ ਸੰਗਤ ਜੀ। ਉਹਨਾਂ ਦੇ ਕਿਉਂ ਅੰਦਰ ਆਪਣੇ ਕੋਈ ਦੋਸ਼ ਨਹੀਂ ਹੁੰਦਾ, ਉਹ ਨੈਗੇਟਿਵ ਨਹੀਂ ਸੋਚਦੇ, ਪੋਜ਼ੀਟਿਵ ਸੋਚਦੇ ਆ। ਉਹਨਾਂ ਨੇ ਕਿਸੇ ਪਾਸੇ ਖਿਆਲ ਨਹੀਂ ਲੈ ਕੇ ਗਏ। ਸਾਧ ਸੰਗ ਖਿਆਲ ਕਿੱਥੇ ਗਿਆ, ਇਹ ਵੀ ਮੇਰੇ ਭਗਵਾਨ ਦੀ ਕੋਈ ਲੀਲਾ ਹੋਏਗੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਮੈਨੂੰ ਤੇ ਹੁਣ ਪਤਾ ਹੀ ਨਹੀਂ। ਸਾਧ ਸੰਗਤ ਉਹ ਪੜੋ ਸਾਰੀ ਸੰਗਤ, ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਨਾ ਜਾਣਾ ਤੇਰੀ ਸਾਰ ਨੂੰ। ਤੂੰ ਤਾਂ ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਨਾ ਜਾਣਾ ਤੇਰੀ ਸਾਰ ਨੂੰ।
ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਨਾ ਜਾਣਾ ਤੇਰੇ ਸਾਰ ਨੂੰ। ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਨਾ ਜਾਣਾ ਤੇਰੇ ਸਾਰ ਨੂੰ।
ਮੈਂ ਨਾ ਜਾਣਾ,
ਦੇ ਵਿੱਚ ਖੇਡਦਾ, ਮੈਂ ਨਾ ਜਾਣਾ ਤੇਰੇ ਸਾਰ ਨੂੰ। ਕਿਹੜਿਆਂ ਰੰਗਾਂ ਦੇ ਵਿੱਚ ਖੇਡਦਾ, ਮੈਂ ਨਾ ਜਾਣਾ ਤੇਰੇ ਸਾਰ ਨੂੰ।
ਮੈਂ ਨਾ ਜਾਣਾ ਪਿਆਰੇ ਜੀ, ਮੈਂ ਨਾ ਜਾਣਾ ਤੇਰੀ ਸਾਰ ਨੂੰ। ਮੇਰੇ ਪਿਆਰੇ, ਮੈਂ ਨਾ ਜਾਣਾ ਤੇਰੀ ਸਾਰ ਨੂੰ।
ਪਿਆਰੇ ਜੀ, ਮੈਂ ਨਾ ਜਾਣਾ ਤੇਰੀ ਸਾਰ ਨੂੰ, ਪਿਆਰੇ ਮੈਂ ਨਾ ਜਾਣਾ।